Punjabi lines T V ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਅਮਿਤ ਕੁਮਾਰ। ਅੱਜ ਕੀ ਹੋਇਆ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਕੀ ਕੁਝ ਵਾਪਰਿਆ। ਸਭ ਤੋਂ ਪਹਿਲਾਂ ਗੱਲ ਮੌਸਮ ਦੀ ਕਰ ਲੈਂਦੇ ਆ। ਬਹੁਤ ਠੰਡ ਹੋ ਚੁੱਕੀ ਹੈ ਤੇ ਸੰਘਣੀ ਧੁੰਦ ਹੁਣ ਜ਼ਿਆਦਾ ਦੇਖਣ ਨੂੰ ਮਿਲ ਗਈ ਹੈ। ਦਸ ਮੀਟਰ ਤੋਂ ਵੀ ਘੱਟ ਦੀ ਵਿਜ਼ੀਬਿਲਟੀ ਦਿਖਾਈ ਦੇ ਰਹੀ ਹੈ, ਯਾਨੀ ਕਿ ਉਹਦੇ ਸਮੇਂ ਦੇ ਵਿੱਚ ਦੋ ਜਨਵਰੀ ਤੱਕ ਸੰਘਣੀ ਧੁੰਦ ਪਵੇਗੀ। ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਪੰਜਾਬ ਦੇ ਵਿੱਚ ਵੀ ਤੇ haryana ਦੇ ਵਿੱਚ ਵੀ। ਤੇ ਇਸ ਦੇ ਨਾਲ ਇਹ ਗੱਲ ਵੀ ਕਹੀ ਗਈ ਹੈ ਕਿ ਤੀਹ ਤੇ ਇਕੱਤੀ ਦਸੰਬਰ ਨੂੰ ਬਾਰਿਸ਼ ਹੋਏਗੀ ਪੰਜਾਬ ਦੇ ਤਕਰੀਬਨ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ। ਇਸ ਦੇ ਨਾਲ ਹੀ ਸਕੂਲਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਹੋਈਆਂ ਵੀਆਂ ਨੇ, ਉਸ ਦੇ ਵਿੱਚ ਸਰਕਾਰ ਜਲਦੀ ਵੱਡਾ ਫੈਸਲਾ ਲੈ ਸਕਦੀ ਹੈ, ਜਲਦੀ ਛੁੱਟੀਆਂ ਵਧਾਉਣ ਦਾ ਨੋਟੀਫਿਕੇਸ਼ਨ ਜਾਰੀ ਹੋ ਸਕਦਾ ਹੈ। ਸੂਤਰਾਂ ਦੇ ਮੁਤਾਬਿਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਅਫਸਰਾਂ ਦੇ ਵੱਲੋਂ ਇਹ ਗੱਲ ਕੀਤੀ ਗਈ ਹੈ ਕਿ ਸੜਕਾਂ ਤੇ, ਹਾਈਵੇਆਂ ਤੇ ਧੁੰਦ ਜ਼ਿਆਦਾ ਹੈ, ਸਕੂਲੀ ਬੱਚਿਆਂ ਨੂੰ ਸਵੇਰੇ ਸਕੂਲ ਆਉਂਦੇ ਸਮੇਂ ਬੜੀ ਦਿੱਕਤ ਪਰੇਸ਼ਾਨੀ ਹੋ ਸਕਦੀ ਹੈ, ਜਿਸ ਕਰਕੇ ਆਉਂਦੇ ਦਿਨਾਂ ਦੇ ਵਿੱਚ ਜਿਹੜੀਆਂ ਛੁੱਟੀਆਂ ਇਕੱਤੀ ਦਸੰਬਰ ਤੱਕ ਸੀਗੀਆਂ, ਉਹ ਛੁੱਟੀਆਂ ਹੁਣ ਜਨਵਰੀ ਦੇ ਪਹਿਲੇ ਹਫ਼ਤੇ ਪੂਰੇ ਤੱਕ ਵਧਾਈਆਂ ਜਾ ਸਕਦੀਆਂ ਨੇ। ਇਸ ਦੇ ਨਾਲ ਹੀ ਠੰਡ ਦੇ ਨਾਲ ਨਾਲ ਸ਼ੀਤ ਲਹਿਰ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ ਤੇ ਸਿੱਧਾ ਮੈਦਾਨੀ ਇਲਾਕਿਆਂ ਦੇ ਵਿੱਚ ਉਸ ਦਾ ਅਸਰ ਦਿਖਾਈ ਦੇ ਰਿਹਾ। ਹਾਲਾਂਕਿ ਅੱਜ ਸਵੇਰ ਦੀ ਗੱਲ ਕਰੀਏ ਤਾਂ ਸਵੇਰੇ ਬੜੀ ਧੁੰਦ ਸੀ, ਸ਼ਹਿਰਾਂ ਦੇ ਵਿੱਚ ਤੱਕ ਇਹ ਧੁੰਦ ਦਿਖੀ, ਦਸ ਮੀਟਰ ਤੋਂ ਘੱਟ ਦੀ ਵਿਜ਼ੀਬਿਲਟੀ ਹੁਣ ਰਹਿ ਗਈ ਹੈ। ਹਾਲਾਂਕਿ ਹੁਣ ਖਬਰਾਂ ਰਿਕਾਰਡ ਕਰਦੇ ਸਮੇਂ ਨਿੰਮੀ ਨਿੰਮੀ ਸੂਰਜ ਦੀਆਂ ਕਿਰਨਾਂ ਵੀ ਪੈ ਰਹੀਆਂ ਨੇ, ਸੂਰਜ ਵੀ ਆ ਰਿਹਾ, ਪਰ ਹਵਾਵਾਂ ਠੰਡੀਆਂ ਤੇਜ਼ ਚੱਲ ਰਹੀਆਂ ਨੇ। ਕੇਂਦਰ ਸਰਕਾਰ corona ਕਾਲ ਤੋਂ ਹੀ ਅੱਸੀ ਕਰੋੜ ਲੋਕਾਂ ਨੂੰ ਮੁਫਤ ਰਾਸ਼ਨ ਦੇ ਰਹੀ ਸੀ ਤੇ ਹੁਣ ਨਵੀਂ ਨੀਤੀ ਆਉਣ ਲੱਗੀ ਹੈ। Bharat ਦੇ ਨਾਂ ਤੋਂ ਚਾਵਲ ਵੀ ਹੁਣ ਕੇਂਦਰ ਸਰਕਾਰ ਦੇਣਾ ਸ਼ੁਰੂ ਕਰੇਗੀ। ਲਗਾਤਾਰ ਚਾਵਲਾਂ ਦੀਆਂ ਕੀਮਤਾਂ ਵੱਧ ਰਹੀਆਂ ਨੇ। ਆਮ ਚਾਵਲਾਂ ਦੀ ਗੱਲ ਕਰ ਲਈਏ ਤਾਂ ਤਰਤਾਲੀ ਤੋਂ ਪੰਤਾਲੀ ਰੁਪਏ ਕਿਲੋ ਵਿਕਦੇ ਨੇ ਤੇ ਅੱਗੇ ਇਹ ਹੋਰ ਮਹਿੰਗੇ ਹੁੰਦੇ ਰਹਿੰਦੇ ਨੇ ਕੰਪਨੀ ਦੇ ਮੁਤਾਬਿਕ। ਤੇ ਚੌਲ ਜਿਹੜੇ ਨੇ ਆਮ ਬੰਦੇ ਦੀ ਲੋੜ ਨੇ ਜ਼ਿਆਦਾ, ਜਿਹੜਾ ਬੰਦਾ ਗਰੀਬ ਹੈ ਉਹ ਚਾਵਲਾਂ ਦੇ ਨਾਲ ਆਪਣਾ ਤੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਵੀ ਹੈ। ਤੇ ਚਾਵਲ ਰੇਂਜ ਤੋਂ ਬਾਹਰ ਨਾ ਹੋਣ, ਚਾਵਲ ਮਹਿੰਗਾਈ ਦੀ ਉਸ ਦਰ ਤੇ ਨਾ ਪਹੁੰਚ ਜਾਣ ਕਿ ਆਮ ਆਦਮੀ ਤੋਂ ਬਾਹਰ ਹੋ ਜਾਣ, ਇਸ ਕਰਕੇ bharatchawal ਨਾਂ ਤੋਂ ਇਹ ਚਾਵਲ ਲਾਂਚ ਆਉਂਦੇ ਸਮੇਂ ਦੇ ਵਿੱਚ ਕੀਤੇ ਜਾਣਗੇ। ਪੱਚੀ ਰੁਪਏ ਕਿਲੋ ਇਹ ਚਾਵਲ ਮਿਲਿਆ ਕਰਨਗੇ। ਇਹ ਫਿਲਹਾਲ ਤਾਂ ਡਿਪੂਆਂ ਤੇ ਸਰਕਾਰ ਲੈ ਕੇ ਆਉਣ ਦੀ ਗੱਲਬਾਤ ਕਰ ਰਹੀ ਹੈ ਤੇ ਉਸ ਤੋਂ ਬਾਅਦ ਹੌਲੀ ਹੌਲੀ ਅਗਲੇ ਫੇਜ਼ ਦੇ ਮੁਤਾਬਿਕ ਇਹਨਾਂ ਨੂੰ ਰਿਟੇਲਰਾਂ ਨੂੰ ਭੇਜਿਆ ਜਾਏਗਾ, ਫੋਰਚੂਨਰ ਦੀਆਂ ਦੁਕਾਨਾਂ ਤੇ ਭੇਜਿਆ ਜਾਏਗਾ, ਉਸ ਤੋਂ ਬਾਅਦ ਕਰਿਆਨੇ ਤੇ ਇਹ ਆਣਗੇ।
bharatchawal ਦੇ ਨਾਂ ਤੋਂ ਇਹ ਚਾਵਲ ਵਿਕਿਆ ਕਰਨਗੇ। ਤੁਹਾਨੂੰ ਇਹ ਸਕੀਮ ਕਿਵੇਂ ਦੀ ਲੱਗੀ ਹੈ, ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਓ। ਹੁਣ ਅੱਗੇ ਗੱਲ ਹਰਦੀਪ ਸਿੰਘ ਨਿੱਜਰ ਦੇ ਕਤਲ ਮਾਮਲੇ ਦੀ ਕਰ ਲੈਂਦੇ ਹਾਂ। ਜਸਟਿਨ ਟਰੂਡੋ ਹੋਰਾਂ ਨੇ ਸੰਸਦ ਦੇ ਵਿੱਚ ਬਿਆਨ ਦਿੱਤਾ ਸੀ ਕਿ Bharat ਦਾ ਲਿੰਕ ਹੈ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਪਿੱਛੇ। ਉਸ ਤੋਂ ਬਾਅਦ ਸਿਆਸਤ ਬੜੀ ਗਰਮਾ ਗਈ ਸੀ। ਜੇਕਰ ਗੱਲ ਕਰ ਲਈਏ ਗਲੋਬਲੀ ਤਾਂ ਇਹ ਆਰੋਪ Bharat ਨੇ ਜਿੱਥੇ ਆਪਣੇ ਵੱਲੋਂ ਨਕਾਰੇ ਨੇ ਕਿ ਸਾਡੇ ਤੇ ਝੂਠੇ ਆਰੋਪ ਲਗਾਏ ਜਾ ਰਹੇ ਨੇ, ਜੇ ਐਸਾ ਹੈ ਤਾਂ ਸਬੂਤ ਸਾਹਮਣੇ ਪੇਸ਼ ਕੀਤੇ ਜਾਣ। ਤੇ ਹੁਣ ਇਹ ਖਬਰਾਂ canada ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ R C M P police ਪਹਿਚਾਣ ਕਰ ਚੁੱਕੀ ਹੈ ਉਹਨਾਂ ਕਾਤਲਾਂ ਦੀ ਜਿਨ੍ਹਾਂ ਨੇ ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ ਸੀ ਤੇ ਆਉਂਦੇ ਦਿਨਾਂ ਦੇ ਵਿੱਚ ਇਸ ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ। ਜਸਟਿਨ ਟਰੂਡੋ ਹੋਰਾਂ ਨੇ ਇਸ ਬਾਬਤ ਬਿਆਨ ਵੀ ਕਿਹਾ, ਉਹਨਾਂ ਨੇ ਕਿਹਾ ਕਿ R C M P ਲਗਾਤਾਰ ਨਿਗਾਹ ਬਣਾਈ ਰੱਖੀ ਹੋਈ ਹੈ ਕਿ ਉਹ ਬੰਦੇ ਕਿੱਥੇ ਲੋਕੇਟਡ ਨੇ। ਛੇ ਜਾਣੇ ਸੀ ਟੋਟਲ, ਦੋ ਵਹੀਕਲਾਂ ਤੇ ਆਏ ਸੀ ਤੇ ਜਦੋਂ ਹਰਦੀਪ ਸਿੰਘ ਨਿੱਜਰ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਰਹੇ ਸੀ ਤਾਂ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਹਾਲਾਂਕਿ ਵਿਦੇਸ਼ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਗਰਮ ਖਿਆਲੀਆਂ ਦੇ ਵਿੱਚ ਇਸ ਨੂੰ ਲੈ ਕੇ ਰੋਸ ਪਾਇਆ ਗਿਆ ਸੀ। Bharat ਦੇ ਖਿਲਾਫ ਕਾਫੀ ਸਖਤ ਟਿੱਪਣੀਆਂ ਉਦੋਂ ਸੁਣਨ ਨੂੰ ਮਿਲੀਆਂ ਸੀ। amitshah ਹੋਰਾਂ ਨੇ ਇਸ ਗੱਲ ਨੂੰ ਬੋਲਦਿਆਂ ਕਿਹਾ ਸੀ ਕਿ ਉਸ ਬੰਦੇ ਨੂੰ ਅਸੀਂ ਅੱਤਵਾਦੀ ਐਲਾਨਿਆ ਹੋਇਆ ਸੀ ਤੇ ਉਹ ਤੁਹਾਡੇ ਮੁਲਕ ਦੇ ਵਿੱਚ ਕੀ ਕਰ ਰਿਹਾ ਸੀ, ਤੁਸੀਂ ਉਸ ਨੂੰ ਪਨਾਹ ਕਿਉਂ ਦਿੱਤੀ ਹੋਈ ਸੀ? ਯਾਨੀ ਕਿ ਕਾਊਂਟਰ ਅਟੈਕ ਇੱਕ ਪਾਸੇ ਹੋ ਰਹੇ ਸੀ, ਦੂਸਰੇ ਪਾਸਿਓਂ ਡਿਪਲੋਮੈਸੀ ਦੇ ਜ਼ਰੀਏ canada ਨਾਲ ਰਿਸ਼ਤੇ ਹੋਰ ਨਾ ਵਿਗੜਨ ਇਸ ਬਾਬਤ ਵੀ ਗੱਲਾਂ ਚੱਲ ਰਹੀਆਂ ਸੀ, ਇਸ ਤੇ ਵੀ ਲਗਾਤਾਰ ਕੰਮ ਹੋ ਰਿਹਾ ਸੀ। ਤੇ ਹੁਣ canada ਇਹ ਦਾਅਵਾ ਕਰ ਰਿਹਾ ਕਿ ਆਉਂਦੇ ਹੀ ਕੁਝ ਦਿਨਾਂ ਦੇ ਵਿੱਚ ਨਿੱਜਰ ਦੇ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਉਸ ਤੋਂ ਬਾਅਦ ਜਿਹੜੇ ਸਬੂਤ ਹੋਣਗੇ ਉਹ Bharat ਦੇ ਖਿਲਾਫ ਹੋਣਗੇ, ਕਿਉਂਕਿ ਉਹ ਬੰਦੇ ਭਾਰਤੀ ਨੇ, ਭਾਰਤੀ ਏਜੰਸੀਆਂ ਦੇ ਵਿੱਚ ਮਿਲੇ ਹੋਏ ਨੇ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਖਬਰ ਸੁਣੀ ਹੋਣੀ ਹੈ ਕਿ France ਦੇ ਵਿੱਚ ਇੱਕ ਜਹਾਜ਼ ਨੂੰ ਰੋਕ ਲਿਆ ਗਿਆ ਸੀ ਜਿਸ ਦੇ ਵਿੱਚ ਵੱਡੀ ਗਿਣਤੀ 'ਚ ਭਾਰਤੀ ਮੌਜੂਦ ਸੀ। ਉਹਨਾਂ ਤੇ ਮਨੁੱਖੀ ਤਸਕਰੀ ਦੇ ਸ਼ੱਕ ਨਾਲ ਦੇਖਿਆ ਜਾ ਰਿਹਾ ਸੀ, ਯਾਨੀ ਕਿ ਉਹ ਡੋਂਕੀ ਲਗਾ ਕੇ ਅਮਰੀਕਾ ਜਾਣਾ ਚਾਹੁੰਦੇ ਸੀ ਤੇ ਉਹਨਾਂ ਦੇ ਵਿੱਚੋਂ ਹੁਣ ਦੋ ਸੌ ਛਿਹੱਤਰ ਭਾਰਤੀਆਂ ਦੀ ਵਾਪਸੀ ਹੋਈ ਹੈ। ਇਸ ਦੇ ਵਿੱਚੋਂ ਸੱਤਰ ਫੀਸਦੀ ਸਿਰਫ ਪੰਜਾਬੀ ਨੇ ਅਤੇ ਬਾਕੀ ਰਹਿੰਦੇ ਗੁਜਰਾਤੀ ਨੇ। ਇਹਨਾਂ ਦੇ ਨਾਲ ਛੱਬੀ ਤੋਂ ਸਤਾਈ ਦੇ ਕਰੀਬ ਜਿਹੜੇ ਭਾਰਤੀ ਸੀਗੇ ਉਹ France ਦੇ ਵਿੱਚ ਹੀ ਨੇ, ਦੋ ਉਹਨਾਂ ਦੇ ਵਿੱਚੋਂ ਨਾਬਾਲਿਗ ਨੇ ਤੇ ਬਾਕੀਆਂ ਨੇ ਆਪਣੀ ਉੱਥੇ ਸ਼ਰਨਾਰਥੀ ਦੇ ਤੌਰ ਤੇ ਥਾਂ ਮੰਗੀ ਹੈ। ਤੇ ਇਹ ਗੱਲ ਹੁਣ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਾਂਚ ਇਸ ਦੇ ਵਿੱਚ ਕਿੱਧਰਲੇ ਪਾਸੇ ਨੂੰ ਜਾਏਗੀ। ਪੰਜਾਬੀ ਵੱਡੀ ਗਿਣਤੀ ਦੇ ਵਿੱਚ ਨੇ, ਉਹਨਾਂ ਨੂੰ ਇੱਥੇ ਰਿਕਾਰਡ ਦੇ ਵਿੱਚ ਲੈ ਲਿਆ ਗਿਆ Bharat ਸਰਕਾਰ ਦੇ ਵੱਲੋਂ। ਜਾਂਚ ਇਸ ਦੇ ਬਾਬਤ ਸ਼ੁਰੂ ਕਰ ਦਿੱਤੀ ਗਈ ਹੈ, ਵੱਖਰੀ ਕਮੇਟੀ ਬਣਾ ਦਿੱਤੀ ਗਈ ਹੈ ਤੇ ਹੁਣ ਇਸ ਮਾਮਲੇ ਤੇ ਜਾਂਚ ਹੋਏਗੀ ਕਿ ਉਹ ਡੋਂਕੀ ਲਗਾ ਕੇ ਜਾ ਰਹੇ ਸੀ ਜਾਂ ਇਹ ਸਿਰਫ ਮਨੁੱਖੀ ਤਸਕਰੀ ਸੀ। ਛੱਬੀ ਜਨਵਰੀ ਰਿਪਬਲਿਕ ਡੇ, ਗਣਤੰਤਰਤਾ ਦਿਵਸ, ਤੇ ਇਸ ਮੌਕੇ ਵਿਜੇ ਪਥ ਦੇ ਉੱਤੇ ਦਿੱਲੀ ਦੇ ਵਿੱਚ ਝਾਕੀਆਂ ਕੱਢੀਆਂ ਜਾਂਦੀਆਂ ਨੇ, ਕਿਉਂਕਿ ਡਾਈਵਰਸੀਫਾਈ ਦੇ ਤੌਰ ਤੇ Bharat ਜਾਣਿਆ ਜਾਂਦਾ ਹੈ। ਵੱਖਰੇ ਵੱਖਰੇ ਸੂਬੇ ਨੇ, ਵੱਖਰੇ ਵੱਖਰੇ ਸੂਬਿਆਂ ਦੇ ਕਲਚਰ ਨੇ ਤੇ ਉਹਨਾਂ ਕਲਚਰਸ ਨੂੰ ਲੈ ਕੇ ਉੱਥੇ ਝਾਕੀਆਂ ਕੱਢੀਆਂ ਜਾਂਦੀਆਂ ਨੇ, ਜੋ ਉਹਨਾਂ ਸੂਬਿਆਂ ਦੀ ਪਹਿਚਾਣ ਹੈ, ਜੋ ਉਹਨਾਂ ਸੂਬਿਆਂ ਦਾ ਸੱਭਿਆਚਾਰ ਹੈ। ਤੇ ਇਸ ਮੌਕੇ ਪੰਜਾਬ ਨੂੰ ਇਸ ਵਾਰ ਵੀ ਥਾਂ ਨਹੀਂ ਮਿਲੀ ਹੈ ਝਾਕੀ ਦੇ ਵਿੱਚ, ਤੇ ਪਿਛਲੇ ਸਾਲ ਵੀ ਨਹੀਂ ਸੀ ਮਿਲੀ। ਉਦੋਂ ਵੀ ਸੀਐਮ ਮਾਨ ਹੋਰਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਕਾਫੀ ਕੁਝ ਬੋਲਿਆ ਸੀ ਤੇ ਇਸ ਵਾਰ ਵੀ ਕਾਫੀ ਕੁਝ ਬੋਲਿਆ। ਉਹਨਾਂ ਨੇ ਕਿਹਾ ਕਿ ਇਹ ਅੱਖੋਂ ਪਰੋਖੇ ਕੀਤਾ ਜਾ ਰਿਹਾ, ਇਹ ਸਾਨੂੰ ਨਕਾਰਿਆ ਜਾ ਰਿਹਾ। ਹਾਲਾਂਕਿ ਇਸ ਸਭ ਬਾਰੇ ਸੁਨੀਲ ਜਾਖੜ ਜੁੜ ਕੇ ਪੰਜਾਬ ਭਾਜਪਾ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਟੈਕਨੀਕਲ ਇਸ਼ੂਜ਼ ਨੇ ਜਿਸ ਕਰਕੇ ਪੰਜਾਬ ਦੀ ਝਾਕੀ ਨਕਾਰੀ ਗਈ ਹੈ, ਪਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਨੂੰ ਸਿਆਸੀ ਰੰਗਤ ਦੇ ਰਹੇ ਨੇ, ਇਸ ਨੂੰ ਵਧਾ ਚੜਾ ਕੇ ਬੋਲ ਰਹੇ ਨੇ। ਭਗਵੰਤ ਮਾਨ ਨੇ ਕਿਹਾ ਕਿ ਭਾਵੇਂ ਸਾਡੀਆਂ ਕੇਂਦਰ ਦੇ ਵੱਲੋਂ ਝਾਕੀਆਂ ਰਿਜੈਕਟ ਕਰ ਦਿੱਤੀਆਂ ਗਈਆਂ ਨੇ, ਪਰ ਅਸੀਂ ਆਪਣੇ ਪੱਧਰ ਤੇ ਝਾਕੀਆਂ ਕੱਢਾਂਗੇ ਤੇ ਉਹਨਾਂ ਝਾਕੀਆਂ ਤੇ ਇਹ ਵੀ ਲਿਖਾਂਗੇ ਰਿਜੈਕਟਡ ਬਾਈ ਸੈਂਟਰ। ਬਾਈ ਜਨਵਰੀ ਨੂੰ ਰਾਮ ਮੰਦਰ ਦਾ ਉਦਘਾਟਨ ਹੋਏਗਾ। ਇਸ ਨੂੰ ਲੈ ਕੇ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਚੱਲ ਰਹੀਆਂ ਨੇ। ਅਯੋਧਿਆ ਦੇ ਵਿੱਚ ਉਹ ਦਿਨ ਬਹੁਤ ਵੱਡਾ ਹੋਣ ਵਾਲਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੇ ਉਦਘਾਟਨ ਤੇ ਪਹੁੰਚਣਗੇ। ਇਸ ਦੇ ਨਾਲ ਹੁਣ ਇਨਵੀਟੇਸ਼ਨ ਭੇਜਣੇ ਸ਼ੁਰੂ ਕਰ ਦਿੱਤੇ ਗਏ ਨੇ। ਕ੍ਰਿਕਟ ਜਗਤ ਦੇ ਲੋਕਾਂ ਨੂੰ ਵੀ ਇਨਵੀਟੇਸ਼ਨ ਭੇਜੇ ਗਏ ਨੇ, ਬਾਲੀਵੁੱਡ ਦੇ ਸਿਤਾਰਿਆਂ ਨੂੰ ਵੀ ਇਨਵੀਟੇਸ਼ਨ ਭੇਜੇ ਗਏ ਨੇ, ਵਿਰੋਧੀ ਧਿਰਾਂ ਨੂੰ ਵੀ ਇਨਵੀਟੇਸ਼ਨ ਭੇਜੇ ਗਏ ਨੇ ਤੇ ਸਾਧੂ ਸੰਤ ਸਮਾਜ ਨੂੰ ਵੀ ਇਨਵੀਟੇਸ਼ਨ ਭੇਜੇ ਗਏ ਨੇ। ਸਾਧੂ ਸੰਤ ਸਮਾਜ ਦੇ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਤਾਂ ਵੈਸ਼ਨੋ ਦੇਵੀ ਜਾਂ ਤਿਰੂਪਤੀ ਬਾਲਾ ਜੀ ਜਿਹੜੇ ਉੱਥੋਂ ਦੇ ਸ਼ਰਾਈਨ ਦੇ ਮੁਖੀ ਨੇ, ਉੱਥੋਂ ਦੇ ਮੁੱਖ ਸੰਤ ਨੇ, ਉਹਨਾਂ ਨੂੰ ਸੱਦਿਆ ਗਿਆ। ਇਸ ਤੋਂ ਇਲਾਵਾ ਕ੍ਰਿਕਟ ਬੋਰਡ ਦੀ ਗੱਲ ਕਰ ਲਈਏ ਤਾਂ ਵਿਰਾਟ ਕੋਹਲੀ, ਸਚਿਨ ਤੇਂਦੁਲਕਰ, ਰੋਹਿਤ ਸ਼ਰਮਾ ਹੋਰਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ। ਇਸ ਤੋਂ ਇਲਾਵਾ ਬਾਲੀਵੁੱਡ ਜਗਤ ਦੀ ਗੱਲ ਕਰ ਲਈਏ ਤਾਂ ਰਣਬੀਰ ਕਪੂਰ, ਉਹਨਾਂ ਦੀ ਪਤਨੀ ਆਲੀਆ ਭੱਟ, ਅਜੇ ਦੇਵਗਨ, ਰੋਹਿਤ ਸ਼ੈਟੀ, ਮਾਧੁਰੀ ਦੀਕਸ਼ਿਤ, ਇਹਨਾਂ ਨੂੰ ਭੇਜਿਆ ਗਿਆ ਇਨਵੀਟੇਸ਼ਨ। ਤੇ ਇਸ ਦੇ ਨਾਲ ਜਿਹੜੇ ਰਾਮਾਨੰਦ ਹੋਰਾਂ ਦੀ ਰਮਾਇਣ ਆਉਂਦੀ ਹੁੰਦੀ ਸੀ, ਉਸ ਦੇ ਵਿੱਚ ਜਿਨ੍ਹਾਂ ਨੇ ਰਾਮ ਤੇ ਸੀਤਾ ਦਾ ਰੋਲ ਨਿਭਾਇਆ ਸੀ, ਉਹਨਾਂ ਦੋਵਾਂ ਅਦਾਕਾਰਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ। ਤੇ ਇਸ ਦੇ ਨਾਲ ਵਿਰੋਧੀ ਧਿਰਾਂ ਦੇ ਵਿੱਚ ਗੱਲ ਕਰ ਲਈਏ ਤਾਂ ਕਾਂਗਰਸ ਦੇ ਮਹਾ ਸਚਿਵ ਜਿਹੜੇ ਵੇਣੂਗੋਪਾਲ ਨੇ, ਉਹਨਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ। ਇਸ ਤੋਂ ਇਲਾਵਾ ਸੀਪੀਆਈ ਦੇ ਜਿਹੜੇ ਚੇਅਰਪਰਸਨ ਨੇ, ਉਹਨਾਂ ਨੂੰ ਭੇਜਿਆ ਗਿਆ ਇਨਵੀਟੇਸ਼ਨ ਕਿ ਤੁਸੀਂ ਆਓ ਉਸ ਮੌਕੇ, ਪਰ ਉਹਨਾਂ ਨੇ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਧਰਮ ਨੂੰ ਰਾਜਨੀਤੀ ਦੇ ਵਿੱਚ ਵਰਤਿਆ ਜਾ ਰਿਹਾ ਤੇ ਉਹਨਾਂ ਦੇ ਪਾਰਟੀ ਦੇ ਸਿਧਾਂਤਾਂ ਦੇ ਮੁਤਾਬਿਕ ਇਹ ਗੱਲ ਸਹੀ ਵੀ ਨਹੀਂ ਹੈ। ਯਾਨੀ ਕਿ ਬਾਈ ਜਨਵਰੀ ਜਿਸ ਦਿਨ ਉਦਘਾਟਨ ਹੋਣਾ ਤਾਂ ਉਸ ਦਿਨ ਕਾਫੀ ਵੱਡੇ ਪੱਧਰ ਤੇ ਜਿਹੜੀਆਂ ਦੇਸ਼ ਦੀਆਂ ਵੱਡੀਆਂ ਸ਼ਖਸੀਅਤਾਂ ਨੇ ਉਹ ਉੱਥੇ ਪਹੁੰਚਣਗੀਆਂ, ਸ਼ਿਰਕਤ ਕਰਨਗੀਆਂ ਤੇ ਇਸ ਦਿਨ ਨੂੰ ਹੋਰ ਇਤਿਹਾਸਿਕ ਬਣਾਉਣਗੀਆਂ। ਤਾਂ ਇਹ ਸਭ ਅੱਜ ਦੀਆਂ ਖਬਰਾਂ ਸੀ। ਅੱਜ ਕੀ ਹੋਇਆ ਦੇ ਵਿੱਚ ਇਹ ਮੁੱਖ ਖਬਰਾਂ ਸੀ। ਕੀ ਟਿੱਪਣੀਆਂ ਤੁਹਾਡੇ ਦੇ ਬਾਰੇ ਕਮੈਂਟਾਂ 'ਚ ਸਾਨੂੰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸਾਨੂੰ ਤੁਹਾਡੀ ਲੋੜ ਹੈ।